ਮਾਰਨਿੰਗ ਜੀ, ਅੱਜ ਟੂਰਨਾਮੈਂਟ ਦੀ ਹੈ ਆਪਣੀ ਸ਼ੁਰੂਆਤ ਤੇ ਸਵੇਰੇ 5:30 ਵਜੇ ਦੇ ਲੱਗੇ ਹੋਏ ਆ ਗਰਾਊਂਡ 'ਚ। ਤੇ ਆਹ ਸਾਡੇ ਪ੍ਰਬੰਧਕ ਵੀਰ ਡਾਕੂ, ਓ ਡਾਕੂ, ਕਰ ਬੈਠ, ਬਹਿ ਕੇ ਨਹੀਂ ਸਰਨਾ ਮਹਾਰਾਜ, ਕੰਮ ਕਰੋ ਕੰਮ। ਆਹ ਡਾਕੂ ਦਾ ਵਲੰਟੀਅਰ ਵੀਰ, ਇਹ ਪਿੱਚ, ਉਹ ਤੇਰੀ ਭੈਣ ਨੂੰ, ਇਹਨੂੰ ਕਰੋ ਪਰਾਂ ਸਾਲੇ, ਇਹਨੂੰ ਕੱਢ ਇਹਨੂੰ ਬਾਹਰ। ਡਾਕੂ ਦਾ ਵਲੰਟੀਅਰ ਵੀਰ ਪਿੱਚ 'ਚ ਗੰਦ ਪਾਉਂਦਾ ਹੋਇਆ। ਚੱਲ ਚੱਲ ਚੱਲ। ਆਹ ਕੀਤੀ ਆ ਪਿੱਚ ਤਿਆਰ ਅਸੀਂ, ਇੰਟਰਨੈਸ਼ਨਲ ਪਿੱਚ। ਆਹ ਸਾਡੇ ਪ੍ਰਬੰਧਕ ਵੀਰ ਸਵੇਰ ਦੇ, ਸਵੇਰੇ 4:30 ਵਜੇ ਦੇ ਮੁੰਡੇ ਲੱਗੇ ਹੋਏ ਮਿਹਨਤਾਂ ਕਰਨ। ਚੂਨਾ ਵਿਛਾਤਾ ਹੈ? 38 ਡਨ। ਚਲੋ ਟੈਂਟ ਦੀਆਂ ਝਾਲਣੀਆਂ ਪਾਈਏ। ਇਹ ਘਟ ਗਿਆ ਚੂਨਾ। ਚਲੋ ਚਲੋ, ਵੈਦਰ ਕਰੋ ਚੈੱਕ ਜੀ। ਵਾਓ, ਸਨ। ਸੂਰਜ ਦੇਵਤਾ ਜੀ ਚੜ੍ਹਦੇ ਹੋਏ। ਉਹ ਪਾਣੀ, ਓ ਇਹਨੂੰ ਬਾਹਰ ਕੱਢ ਡਾਕੂ ਓਏ। ਤੇਰੇ ਮੈਂ ਜੋਰਾ ਖਿੰਡਾ ਦੇਣਾ ਮੈਂ ਤੇਰਾ ਇਹ। ਸਾਲੇ ਨੇ ਪਿੱਚ ਪੱਟਤੀ। ਲਓ ਜੀ, ਟੈਂਟ ਲੱਗ ਰਿਹਾ ਤੇ ਮੇਰੇ ਵਲੰਟੀਅਰ ਵੀਰ ਪੌੜੀਆਂ ਚੱਕ ਕੇ ਟੈਂਟ ਲਾ ਕੇ ਕਰਦੇ ਹੋਏ ਤਿਆਰੀ। ਤੇ ਇਹ ਦੇਣੀ ਦਾ ਕ੍ਰਿਕਟ ਟੂਰਨਾਮੈਂਟ ਆ ਮੇਰੇ ਵੀਰੋ, ਕੋਈ ਮਾੜੀ ਮੋਟੀ ਗੱਲ ਨਹੀਂ ਹੈ ਇਹ। ਕਹਿੰਦੇ 2 ਸਾਲਾਂ ਬਾਅਦ ਦੁਬਾਰਾ ਵਾਪਸੀ ਲੱਗੇ ਕਰਨ। ਡਾਕੂ, ਮੈਨੂੰ ਲੱਗਦਾ ਵੇ ਹੰਮੂ ਨੂੰ ਥੱਲੇ ਸਿੱਟੇਗਾ ਤੂੰ।
ਉੱਪਰ ਚੱਕ ਕੇ ਮੜੀ ਜੀ।
ਤੇ ਉਧਰ ਤਿਆਰੀ ਹੋ ਰਹੀ ਹੈ ਜੀ, ਪਿੱਚ ਤੇ ਵਿਕਟਾਂ ਵੁਕਟਾਂ ਗੱਡ ਕੇ ਤੇ ਰੋਲਰ ਚਲਾਇਆ ਜਾ ਰਿਹਾ ਤੇ ਸਾਡੀ ਸੇਵਾ ਟੈਂਟ ਲਾਉਣ ਦੀ। ਲਓ ਜੀ, ਦੇਣੀ ਦਾ ਕ੍ਰਿਕਟ ਟੂਰਨਾਮੈਂਟ ਦੀ ਤਿਆਰੀ ਹੋ ਚੁੱਕੀ ਹੈ ਤੇ ਥੋੜ੍ਹੀ ਦੇਰ ਤੱਕ ਕਰਾਂਗੇ ਆਪਾਂ ਓਪਨਿੰਗ। ਤੇ ਆਹ ਆਪਣੇ ਪ੍ਰਬੰਧਕ ਨੇ। ਜੋਤੂ, ਕਿੱਦਾਂ? ਠੀਕ ਹੈ? ਹਾਂ ਜੋਤੂ, ਠੀਕ ਹੈ? ਹਾਂ। ਤੇ ਆਹ ਸਾਡੇ ਹੋਣਹਾਰ ਪਲੇਅਰ ਤੇ ਆਹ ਵਲੰਟੀਅਰ ਵੀਰ ਸਾਡੇ। ਤੇ ਹੰਮੂ, ਤੈਂ ਵਿਕਟ ਚੱਕੀ ਵੀ, ਕੀ ਗੱਲ ਹੈ?
ਕੁਛ ਨਹੀਂ ਗੱਲ।
ਗੋਬਿੰਦੇ।
ਹਾਂਜੀ, ਹਾਂਜੀ।
ਮਾਰ ਮਾੜਾ ਡਾਂਸ ਵਾਲਾ ਐਕਸ਼ਨ ਕੋਈ।
ਮਾਰਦੇ ਮਾਰਦੇ।
ਲਓ ਜੀ, ਦੇਹਣੀ ਪਿੰਡ ਦਾ ਟੂਰਨਾਮੈਂਟ ਦੀ ਤਿਆਰੀ ਕਹਿੰਦੇ ਸਿਖਰਾਂ ਤੇ, ਤੇ ਪੂਰਾ ਆਪਣਾ ਮਹੀਨਾ ਹੋ ਗਿਆ ਆਪਾਂ ਨੂੰ ਤਿਆਰੀ ਕਰਦਿਆਂ ਨੂੰ। ਆ 4 ਦਿਨ ਦੇ ਅੰਦਰ ਅੰਦਰ ਆਪਾਂ ਕੰਪਲੀਟ ਕੀਤੀ ਤੇ ਹੁਣ ਕੰਮ ਪੂਰਾ ਰੈਡੀ ਆ। ਸੰਮੀ ਸਾਊਂਡ, ਸ਼ੰਮੀ ਸਾਊਂਡ ਆਪਣੀ ਤਿਆਰੀ ਤੇ ਆ ਤੇ ਕਰਦੇ ਆ ਚਾਲੂ ਹੁਣ। ਟੀਮਾਂ ਆਪਣੇ ਕੋਲੇ ਇੱਕ ਰੈਡੀ ਆ, ਦੇਹਣੀ ਦੀ ਬੀ ਟੀਮ, ਤੇ ਦੂਜੀ ਕਿਹੜੀ ਆ ਰਹੀ? ਕਸ਼ਮੀਰਪੁਰ, ਕਸ਼ਮੀਰਪੁਰ ਦੀ ਟੀਮ ਆ ਰਹੀ ਹੈ। 9 ਵਜੇ ਆਪਾਂ ਪੂਰਾ ਮੈਚ ਸ਼ੁਰੂ ਕਰਵਾ ਦੇਣਾ। ਤੇ ਆਹ ਕਹਿੰਦੇ ਦੇਹਣੀ ਪਿੰਡ ਦੀਆਂ ਜਿਹੜੀਆਂ ਵਰਦੀਆਂ ਬਣੀਆਂ, ਇਹ RS infra ਵੱਲੋਂ ਸਪਾਂਸਰ ਹੈ ਇਹ।
ਖਾਲੀ ਬੋਤਲ ਲਿਮਕੇ ਦੀ, ਉਹ ਵੀ ਲਿਖ।
ਉਹ ਹਮੂ ਤੇ ਵਰਦੀ ਨਹੀਂ ਪਾਈ ਓਏ।
ਵਰਦੀ ਆਣਾ ਬਸ, ਆ ਗਏ ਵਰਦੀ ਪਾ ਕੇ ਭਾਜੀ।
ਸਾਲਿਆ ਪਰਨਾ ਟੇਢਾ ਜਿਹਾ ਬੰਨ੍ਹਿਆ, ਵਰਦੀ ਪਾ ਕੇ।
ਸਵੇਰ ਦੇ 6 ਵਜੇ ਦੇ ਆਏ ਵੇ ਯਾਰ ਭਾਜੀ।
ਹਾਂ। ਚਲੋ ਚਲੋ, ਟਾਈਮ ਨਹੀਂ ਮਿਲਣਾ ਫਿਰ।
ਖਾਲੀ ਬੋਤਲ ਲਿਮਕੇ ਦੀ, ਉਹ ਵੀ ਬਰਾਮਦ ਕਰਨੀ।
ਫੇਰ ਦੁਬਾਰਾ ਬੇਨਤੀ ਹੈ ਕਿ ਆਪਣੇ ਨਗਰ ਪਿੰਡ ਦੇਹਣੀ ਵਿਖੇ ਕ੍ਰਿਕਟ ਮੈਚ ਹੋਣ ਜਾ ਰਿਹਾ ਹੈ, ਜੋ ਕਿ ਖਿਡਾਰੀ ਦੂਰ ਦੂਰ ਤੋਂ ਵੀ ਆਏ ਹੋਏ ਹਨ, ਉਹਨਾਂ ਦਾ ਵੀ ਹੌਸਲਾ ਅਫਜ਼ਾਈ ਕਰਨਾ ਹੈ, ਹੌਸਲਾ ਵਧਾਉਣਾ ਹੈ।
ਤੁਹਾਨੂੰ ਕੋਈ ਨਹੀਂ।
ਸੋ ਸੰਗਤਾਂ ਨੂੰ ਬੇਨਤੀ ਹੈ, ਘਰੋਗੀ ਕੰਮਾਂ ਨੂੰ
ਫੇਸਬੁੱਕ ਤੇ ਪਾ ਦਿਓ।
ਨਹੀਂ ਨਹੀਂ, ਅਸੀਂ ਸਾਰੇ ਬਣਾਉਣੇ ਆ। ਆਪਣੇ ਪ੍ਰਬੰਧਕ ਆ ਰਹੇ ਆ ਜੀ ਗਰਾਊਂਡ 'ਚ ਤੇ ਮੈਚ ਦੀ ਕਰਦੇ ਜੀ ਆਪਾਂ ਓਪਨਿੰਗ। ਤੇ ਆ ਆਪਣੀ ਬਣੀ ਹੋਈ ਹੈ ਪਿੱਚ, ਬਹੁਤ ਵਧੀਆ ਆਪਣੇ ਪਿੰਡ ਦੇ ਮੁੰਡਿਆਂ ਨੇ ਮਿਹਨਤ ਕਰਕੇ ਬਣਾਈ ਹੈ ਪਿੱਚ। ਤੇ ਆਪਣੇ ਚੀਫ ਗੈਸਟ ਤੇ ਆਪਣੇ ਸੀਨੀਅਰ ਨੇ ਜਿਹੜੇ ਪਿੰਡ 'ਚ ਅੱਗੇ ਵਧਣ ਦੀ ਸੇਧ ਵੀ ਦਿੰਦੇ ਨੇ ਨੌਜਵਾਨ ਨੂੰ, ਆਪਣੇ ਨੌਜਵਾਨਾਂ ਨੂੰ ਅੱਗੇ ਵਧਣ ਦੀ ਸੇਧ ਵੀ ਦਿੰਦੇ ਨੇ ਆਪਣੇ ਸੀਨੀਅਰ ਆਗੂ। ਤੇ ਲੋ ਜੀ, ਰੀਬਨ ਕੱਟਣ ਜਾ ਰਹੇ ਆਪਣੇ ਸੀਨੀਅਰ ਆਗੂ, ਚੀਫ ਗੈਸਟ ਆਪਣੇ।
Hello, hello, hello.
Chief guest ਆਪਣੇ ਬਾਬਾ ਜੀ ਤੇ ਗੁਲਾਬ ਸਿੰਘ ਰਾਣਾ ਤੇ ਸੁਰਿੰਦਰ ਸਿੰਘ ਜੀ ਹਵਲਦਾਰ। ਤੇ ਆ ਜਾਓ, ਬਸ ਇਹਨੂੰ ਉੱਚਾ ਕਰ ਲਓ ਜੀ। ਆ ਜਾਓ, ਇੱਕ ਮਿੰਟ ਆਉਣ ਦਿਓ ਬਾਬਾ ਜੀ ਸਾਰਿਆਂ ਨੂੰ। ਹਾਂਜੀ, ਚਲੋ ਕਰ ਦਿਓ ਜੀ। ਆਇਆ ਦੀਪ, ਇਹ ਫੜ, ਇੱਕ ਬੰਦਾ ਫੜ ਲਓ, ਇੱਧਰ ਆ ਕੇ ਕੈਮਰਾ ਅਸੀਂ ਵੀ ਕਰਾ ਦਿੰਦੇ ਨਾਲ। ਚਲੋ ਆ ਜਾਓ, ਟੀਮਾਂ ਪਾ ਲਈਏ।
Hello, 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 hello.
ਚਲੋ ਜੀ, ਰੈਡੀ ਹੋਈ ਆ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਲੋ ਜੀ, ਕਰ ਦੋ ਤਿਆਰੀ। ਆਜੋ ਟੀਮਾਂ, ਲਾਈਨ ਅਪ ਹੋ ਜਾਓ। ਆਜੋ, ਤਾੜੀਆਂ ਮਾਰ ਦਿਓ।
ਦੇਣੀ ਪਿੰਡ ਤੇ ਮਲਾਲਾਂ ਦਾ ਪਹਿਲਾ ਮੈਚ ਲੱਗਿਆ ਹੁਣ ਤੇ ਮੀਟਿੰਗ ਕਰਦੇ ਹੋਏ ਆਪਣੇ ਬਾਬਾ ਜੀ ਗੁਲਾਬ ਸਿੰਘ ਰਾਣਾ ਜੀ ਤੇ ਸੁਰਿੰਦਰ ਸਿੰਘ ਜੀ ਤੇ ਸਾਡੇ ਜਸਪਾਲ ਸਿੰਘ ਰਾਣਾ ਜੀ ਤੇ ਆਪਣੀ ਬਾਕੀਆਂ ਟੀਮਾਂ। ਅੱਜ ਜਸਪਾਲ ਸਿੰਘ ਜੀ ਰਾਣਾ, ਤੁਸੀਂ ਵੀ ਆ ਜਾਓ। ਠੀਕ ਹੈ ਜੀ, ਵੈਲ ਪਲੇਡ। ਆ ਜਾਓ, ਟੋਸ ਕਰਾ ਲਓ।
ਆ ਜਾ ਬਈ, ਸਾਡਾ ਆਪਣੇ ਵਾਲਾ ਆ ਜਾਓ।
ਆ ਜਾਓ, ਟੋਸ ਕਰਾ ਲਓ। ਆ ਜਾਓ, ਫੋਟੋ ਕਰਾ ਲਓ, ਖੜ ਜਾਓ।
ਫੋਟੋ ਕਰਾ ਲਓ ਇੱਕ।
ਇੱਕ ਫੋਟੋ।
ਚੁੱਪ ਕਰ ਜਾ, ਇੱਧਰ ਬਲੌਗ ਸ਼ੁਰੂ ਕਰਨ ਲੱਗਾ। ਹਾਈ ਗਾਇਸ, ਸਾਰੇ ਦੋਸਤ ਮਿੱਤਰਾਂ ਦਾ ਸਵਾਗਤ ਹੈ ਜੀ ਸਾਡੇ YouTube channel ਤੇ।
ਉਹ ਫਿਲਟਰ ਘੱਟ ਆ ਇਹਨਾਂ ਕੋਲੇ।
ਬਹੁਤ ਸ਼ਾਨਦਾਰ ਮੈਚ ਜਿਹੜਾ ਇਸ ਸਮੇਂ ਆਪਾਂ ਵੇਖ ਰਹੇ ਹਾਂ, ਦੋਨੋਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ। ਬਹੁਤ ਵਧੀਆ, ਦੋਨੋਂ ਟੀਮਾਂ ਜਿੱਤਣ ਦੇ ਲਈ ਜ਼ੋਰ ਲਾ ਰਹੀਆਂ ਨੇ।
ਅੰਦਰ ਚਾਰ ਰੱਖਣੇ,
ਸੋ ਉਸ ਮਹਾਨ ਸ਼ਹੀਦ ਆਜਮ ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ ਪਿੰਡ ਦਹਿਣੀ ਵੱਲੋਂ ਇਹ ਸ਼ਾਨਦਾਰ ਕ੍ਰਿਕਟ ਟੂਰਨਾਮੈਂਟ, ਜਿਸ ਦਾ ਅੱਜ ਦਾ ਪਹਿਲਾ ਦਿਨ ਹੈ, 7 ਜੂਨ, ਬਹੁਤ ਸ਼ਾਨਦਾਰ ਮੈਚ।
ਪੰਜ ਬਾਹਰ ਹੁੰਦੇ।
ਸੋ
ਟਰਵਾੜ ਵਾਲੀ ਟੀਮ ਭਾਈ ਬੰਦਾ ਲੈ ਲਓ।
ਆ ਸਾਡੇ ਬਹੁਤ ਹੀ ਜੁਝਾਰੂ
ਦੇਣੀ ਦੇ ਬਹੁਤ ਹੀ ਹੋਣਹਾਰ ਫੀਲਡਰ ਨੇ, ਇਹਨਾਂ 'ਚ ਤੁਸੀਂ ਕਿਸੇ ਤੇ ਵੀ ਹੱਥ ਰੱਖ ਸਕਦੇ ਹੋ।
ਵਰਕਰ, ਇਹ ਭਰਾ ਨੇ ਬਹੁਤ ਮਿਹਨਤ ਕੀਤੀ ਹੈ ਜੀ ਅੱਜ ਦੇ ਕੱਪ ਦੇ ਲਈ। ਸਭ ਤੋਂ ਪਹਿਲਾਂ ਇਹ ਭਰਾ ਨੇ ਮਿਹਨਤ ਕੀਤੀ ਤੇ ਖਾਣ ਪੀਣ 'ਚ ਵੀ ਇਹ ਮੋਹਰੀ ਹੈ ਜੀ।
ਬਿਲਕੁਲ ਜੀ, ਇਕੱਲੇ ਨੇ ਨਹੀਂ ਮਿਹਨਤ ਕੀਤੀ, ਸਾਰੇ ਪਿੰਡ ਨੇ ਕੀਤੀ ਹੈ ਮਿਹਨਤ।
ਹਾਂਜੀ,
ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ ਜਿਨ੍ਹਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਇਸ ਖੇਡ ਮੇਲੇ ਲਈ। ਲੋ ਜੀ, ਫਸਟ ਡੇ ਟੂਰਨਾਮੈਂਟ, ਸਾਡੀ ਕਮੇਟੀ ਦੇ ਮੈਂਬਰ।
ਸਕੈਨਰ ਦੇ ਦੇ ਬੰਦਾ।
ਵੀਰ ਦਾ ਬਹੁਤ ਵੱਡਾ ਅਸੀਂ ਧੰਨਵਾਦ ਕਰਦੇ ਹਾਂ ਕਿ ਬਾਹਲੇ ਤੱਤੇ ਤਵੇ ਤੇ ਰੋਟੀ ਛੱਡਦੀ ਹੁੰਦੀ ਹੈ, ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ।
ਚੜ੍ਹਦੀ ਹੁੰਦੀ ਆ।
ਗੁੱਡੀ ਚੜ੍ਹਦੀ ਨਹੀਂ, ਚੜਾਉਣੀ ਪੈਂਦੀ ਹੈ, ਖੇਡ ਦਿਖਾਉਣੀ ਪੈਂਦੀ ਹੈ, ਦੁਨੀਆ ਮੰਨਦੀ ਨਹੀਂ, ਦੁਨੀਆ ਮਨਾਉਣੀ ਪੈਂਦੀ ਹੈ, ਖੇਡ ਦਿਖਾਉਣੀ ਪੈਂਦੀ ਹੈ, ਗੁੱਡੀ ਚੜਾਉਣੀ ਪੈਂਦੀ।
ਸਕੋਰਰ ਆਪਣੇ।
ਆਹ ਕਹਿੰਦੇ ਚੌਂਕਿਆਂ ਦੀ ਕਬੱਡੀ ਬੜੀ ਪ੍ਰਸਿੱਧ ਹੈ ਤੇ ਅੱਜ ਦਹਿਣੀ ਦੇ ਵਿੱਚ ਵੇਖਿਓ ਵੀ ਕ੍ਰਿਕਟ ਹੈ ਜਿਹੜੀ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਹੋਈ ਪਈ ਹੈ। ਐਨ ਖੇਡ ਸਿਰੇ ਦੀ ਹੈ, ਪ੍ਰੀਤ ਦੀ ਬਾਲ ਹੈ ਤੇ ਘੋਨੀ ਅੱਜ ਟੈਨਸ਼ਨ ਬੜੀ ਲੱਥੀ ਹੈ ਵੀ ਮੁੰਡਿਆਂ ਨੇ ਮਿਹਨਤ ਕੀਤੀ ਹੈ, ਉਹ ਕਰਕੇ ਦਿਖਾਇਆ। ਆਹ ਇਲਾਕੇ ਦੇ ਵਿੱਚ ਹੁਣ ਤੱਕ ਰਿਕਾਰਡ ਹੈ ਵੀ ਮੇਰੇ ਖਿਆਲ ਨਾਲ 7 ਮੈਚ ਕਰਵਾ ਦਿੱਤੇ ਹੈ ਸਵੇਰ ਤੋਂ ਤੇ 8 ਵਜੇ ਦੀ ਤਿਆਰੀ ਹੈ। ਇਹ ਦਹਿਣੀ ਵਾਲਿਆਂ ਦਾ ਇੱਕ ਹੈ, ਪਿਆਰ ਹੈ, ਇਤਫਾਕ ਹੈ।
ਲਓ ਜੀ, ਅੱਜ ਟੂਰਨਾਮੈਂਟ ਦਾ ਸੈਕਿੰਡ ਡੇ ਹੈ ਤੇ ਆਪਣਾ ਮੈਚ ਅਸੀਂ ਪਹਿਲਾਂ ਜਿੱਤ ਲਿਆ, ਬਹੁਤ ਔਖਾ ਮੈਚ ਜਿੱਤਿਆ।
ਬਰੂ ਵਾਲਾ ਦਾ ਹੋਰ ਨੰਬਰ।
ਤੇ ਦੇਹਣੀ ਦੀ ਏ ਟੀਮ ਮੈਨੂੰ ਲੱਗਦਾ ਸਕ੍ਰੈਪ ਬਣਦੀ ਜਾ ਰਹੀ ਤੇ ਬੀ ਟੀਮ ਵਾਲੇ ਯੋਧਿਆਂ ਨੇ ਕਹਿੰਦੇ ਪੂਰਾ ਹੌਸਲਾ ਮਾਰਿਆ ਤੇ 5 ਓਵਰਾਂ 63 ਰਨ ਮਾਰੇ ਤੇ ਬੀ ਟੀਮ ਦਾ ਹੀਰੋ ਬੈਠਿਆ। ਕਰ ਹੈਲੋ।
ਨੱਕੀਆਂ ਪੁੱਜਣੇ ਵਾਲੀ ਹੈ।
ਤੇ ਅੱਜ ਚੱਲਦਾ ਹੋਇਆ ਮੈਚ, ਅੱਜ ਚੱਲਦਾ ਹੋਇਆ ਮੈਚ ਤੇ ਤੁਸੀਂ ਲਾਈਵ ਵੀ ਦੇਖ ਸਕਦੇ ਹੋ। ਸਪੋਰਟਸ।
ਓਏ ਯਾਰ ਕਿਰਪਾਲ।
ਕਿਰਪਾਲ, ਆ ਕੁਰਸੀਆਂ ਇੱਧਰ ਲੈ ਕੇ ਆਓ ਵੀਰੇ ਸਾਰੇ।
ਬਾਹਰ ਕਰੋ ਯਾਰ ਇਹਨਾਂ ਨੂੰ।
ਗਰਾਊਂਡ ਚੋਂ ਬਾਹਰ ਆ ਜਾਓ।
ਕਰਤੀ ਉਹੀ ਗੱਲ।
ਹੈਲੋ ਗਾਇਸ, ਸਵਾਗਤ ਹੈ ਜੀ ਸਾਡੇ YouTube channel ਤੇ। ਦੇਹਣੀ ਪਿੰਡ ਦਾ ਅੱਜ ਦੂਸਰਾ ਦਿਨ ਕ੍ਰਿਕਟ ਦਾ, ਬਹੁਤ ਸ਼ਾਨਦਾਰ ਮੈਚ ਦੋਨੋਂ ਟੀਮਾਂ ਦੇ ਦਰਮਿਆਨ। ਇੱਕ ਪਾਸੇ ਕੁੰਡਲੀ ਦੀ ਟੀਮ
ਤੇ ਗਰਮੀ ਬਹੁਤ ਕਰਕੇ ਕਮੇਟੀ ਮੈਚ।
ਬਹੁਤ ਸ਼ਾਨਦਾਰ ਪ੍ਰਦਰਸ਼ਨ ਕਰ ਰਹੀ ਹੈ।
ਲਓ ਜੀ, ਕਲੱਬ ਦਾ ਅੱਜ ਸਾਡੇ ਦੇਹਣੀ ਦੇ ਟੂਰਨਾਮੈਂਟ ਦਾ ਲਾਸਟ ਡੇ ਹੈ ਜੀ। ਤੇ ਆਹ ਦੇਖ ਲਓ ਜੀ, ਆਪਣੇ ਪਿੰਡ ਜਿਹੜਾ ਬਣਿਆ ਹੋਇਆ ਜੀ ਮਾਹੌਲ ਪੂਰਾ ਸਿਰਾ। ਲੈ।
ਬਿੰਦਰ ਸਿੰਘ, ਕਮਾਲ ਕਰਨੀ ਪੈਣੀ ਹੈ। ਇਹ ਦੂਜਾ ਚੌਕਾ ਲੱਗਿਆ।
ਮੈਚ ਚੱਲਦਾ ਹੋਇਆ, ਬਹਿਲ ਤੇ ਮਝੇੜ ਸਾਡਾ ਗੁਆਂਢੀ ਪਿੰਡ ਹੀ ਨੇ ਦੋਨੇ। ਤੇ ਅੱਜ ਦੇਖੋ ਟੂਰਨਾਮੈਂਟ 'ਚ ਲੱਗੀਆਂ ਹੋਈਆਂ ਰੌਣਕਾਂ ਜੀ, ਚੈੱਕ ਕਰੋ ਜੀ। ਤੇ 45 ਡਿਗਰੀ ਦਾ ਟੈਂਪਰੇਚਰ, ਧੰਨ ਨੇ ਪਲੇਅਰ ਤੇ ਇਹ ਵੀ ਜਿਗਰੇ ਸਪੋਰਟਸਮੈਨ ਬੰਦੇ ਵਿੱਚ ਹੀ ਹੁੰਦੇ ਨੇ। ਵਾਹ ਵੇ ਵਾਹ, ਕਹਿੰਦੇ ਮੁੰਡੇ ਨੇ ਸ਼ੋਟ। ਕੀ ਖਿਆਲ ਆ ਮਿੱਤਰੋ ਤਾੜੀ ਤੂੜੀ ਦਾ? ਆਂਹਦੇ ਵੀ ਲਾਸਟ ਓਵਰ 'ਚ ਰੜਕ ਕਰਤੀ। ਆ ਦੇਹਣੀ ਦਾ ਖੇਡ ਗਰਾਊਂਡ ਮੇਲਾ ਬਣਿਆ ਹੋਇਆ।
ਮੋਨੂ ਠਾਕਰ ਦਾ ਅਸੀਂ ਧੰਨਵਾਦ ਕਰਦੇ ਹਾਂ। ਲਓ, ਉਂਗਲ ਖੜੀ ਆ ਜੀ ਵਿੰਦਰ ਲਈ, ਤਾੜੀਆਂ ਮਾਰ ਦਿਓ। ਹਾਂ, ਦੋ ਵਿਕਟਾਂ ਜੀ, ਵਿੰਦਰ ਰਾਣੇ ਲਈ ਤਾੜੀਆਂ। ਵਾਹ ਜੀ। ਲਓ ਜੀ, ਜਸ਼ਨ, ਪਹਿਲੇ ਦੂਜੇ ਓਵਰ ਦੀ ਪਹਿਲੀ ਬਾਲ, 4 ਰਨ ਜੀ ਵਿੰਦਰ ਰਾਣੇ ਦੁਆਰਾ, 4 ਰਨ। ਲਓ, ਬਾਲ ਪਾਉਣ ਦੇ ਲਈ ਗੱਭਰੂ ਇਸ ਸਮੇਂ ਨੌਜਵਾਨ ਤਿਆਰ ਬਰ ਤਿਆਰ ਹੈ। ਪਰਮਿੰਦਰ ਫੌਜੀ, ਲੰਮੀ ਹਿੱਟ, ਕੰਮ ਹੋ ਗਿਆ ਫਿੱਟ।
ਲੰਮੀ ਹਿੱਟ।
ਸਿੰਗਲ ਤਿੰਨ ਹੋ ਗਏ ਇਹਦੇ ਚ।
ਆ ਵੱਡੀ ਵਿਕਟ ਦਾ ਪਤਨ।
ਉਹ ਪੈਡ ਲਵਾ ਲੈ ਓਏ। ਓ।
ਲੈ ਬਈ, ਫਾਈਨਲ ਮੈਚ।